ਦੋਸਤੋ, ਸਤਿ ਸ੍ਰੀ ਅਕਾਲ। ਅੱਜ 13 ਅਪ੍ਰੈਲ ਹੈ ਤੇ ਵਿਸਾਖੀ ਦਾ ਪਾਵਨ ਪਵਿੱਤਰ ਦਿਹਾੜਾ ਹੈ ਤੇ ਜਿਹੜਾ ਆਪਣੇ ਪੰਜਾਬ 'ਚ ਹੀ ਨਹੀਂ, ਆਪਣੇ ਦੇਸ਼ 'ਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਮਨਾਇਆ ਜਾਂਦਾ ਹੈ। ਵਿਸਾਖੀ ਕੀ ਹੈ, ਬੱਚਿਆਂ ਨੂੰ ਜ਼ਰੂਰ ਦੱਸਿਓ ਕਿ ਜਿਸ ਦਿਨ ਵਿਸਾਖ ਦਾ ਮਹੀਨਾ ਸ਼ੁਰੂ ਹੁੰਦਾ ਹੈ, ਜਿਵੇਂ ਮਾਘ ਦਾ ਮਹੀਨਾ ਸ਼ੁਰੂ ਹੁੰਦਾ ਤਾਂ ਉਹਨੂੰ ਮਾਘੀ ਕਹਿ ਦਿੰਦੇ ਹੈ ਤੇ ਵਿਸਾਖ ਦਾ ਮਹੀਨਾ ਸ਼ੁਰੂ ਹੁੰਦਾ ਤੇ ਉਹਨੂੰ ਵਿਸਾਖੀ ਕਿਹਾ ਜਾਂਦਾ ਹੈ। ਕਣਕਾਂ ਨੂੰ ਆਪਾਂ ਲੱਗਦੇ ਆਂ, ਪਿੰਡਾਂ 'ਚ ਆਮ ਪ੍ਰਚਲਿਤ ਹੈ ਇਹ ਗੱਲ। ਦੂਜਾ, ਵਿਸਾਖੀ ਵਾਲੇ ਦਿਨ ਹੀ ਜਿਹੜਾ 1699 ਦੀ ਵਿਸਾਖੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ, ਤੇ ਖਾਲਸਾ ਪੰਥ ਦੀ ਸਾਜਨਾ ਹੋਈ 1699 ਦੀ ਵਿਸਾਖੀ ਨੂੰ। ਨੰਬਰ 3, 13 ਅਪ੍ਰੈਲ 1919 ਨੂੰ ਜਿਹੜਾ ਜਲ੍ਹਿਆਂ ਵਾਲੇ ਬਾਗ 'ਚ ਤੁਸੀਂ ਸੈਲਫੀਆਂ ਲੈ ਕੇ ਵਾਪਸ ਆ ਜਾਂਦੇ ਹੋ ਨਾ, ਉੱਥੇ ਅਟੈਕ ਵੀ ਮਿੱਤਰੋ ਵਿਸਾਖੀ ਵਾਲੇ ਦਿਨ ਹੀ ਹੋਇਆ ਸੀ, 13 ਅਪ੍ਰੈਲ 1919 ਨੂੰ। ਤੇ ਉਹਨੇ ਪੁੱਛਿਆ ਨਾ ਕਿ ਤੁਸੀਂ ਉਹਨਾਂ ਨੂੰ, ਜਦੋਂ ਜਨਰਲ ਡਾਇਰ ਨੂੰ ਪੁੱਛਿਆ ਗਿਆ ਕਿ ਤੁਸੀਂ ਉਹਨਾਂ ਨੂੰ ਵਾਰਨਿੰਗ ਦਿੱਤੀ ਸੀ, ਉਹ ਕਹਿੰਦਾ ਉਹ ਤਾਂ ਟੈਰਰਿਸਟ ਸੀ ਸਾਰੇ। ਉਹ ਕਹਿੰਦੇ ਯਾਰ, ਜੇਕਰ ਬੰਦੇ ਮੰਨ ਲਓ ਗਲਤ ਸੀ, ਪਰ ਜਿਹੜੇ 5-5, 7-7, 10-10 ਸਾਲ ਦੇ ਲੋਕ ਵੇਖਣ ਆਏ ਹੋਏ ਸੀ, ਉਹ ਵੀ ਟੈਰਰਿਸਟ ਸੀ? ਨੋ, ਉਹ ਗਲਤ ਨਹੀਂ ਹੋ ਸਕਦੇ। ਨੰਬਰ 4 ਮਿੱਤਰੋ, ਵਿਸਾਖੀ ਵਾਲੇ ਦਿਨ 1978 ਨੂੰ ਇੱਕ ਨਿਰੰਕਾਰੀ ਕਾਂਡ ਹੁੰਦਾ ਹੈ, 13 ਸਿੰਘ ਸ਼ਹੀਦ ਹੁੰਦੇ ਹੈ। ਤੇ ਇਹ ਵੀ ਦੱਸਣ ਵਾਲੇ ਦੱਸਦੇ ਆ ਕਿ ਉਦੋਂ ਸਰਕਾਰ ਅਕਾਲੀ ਦਲ ਦੀ ਸੀ, ਮਤਲਬ ਉਦੋਂ ਜਿਵੇਂ ਦਾ ਵੀ ਅਕਾਲੀ ਦਲ ਸੀ, ਬਰਨਾਲਾ, ਸੁਰਜੀਤ ਸਿੰਘ ਬਰਨਾਲਾ ਦੀ ਸ਼ਾਇਦ ਸਰਕਾਰ ਤੋੜ ਕੇ ਤੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣੇ ਸੀ। 1978 ਦੀ ਵਿਸਾਖੀ ਵਾਲੇ ਦਿਨ ਵੀ 13 ਸਿੰਘਾਂ ਦੀ ਸ਼ਹੀਦੀ ਹੋਈ ਸੀ। ਜਿਵੇਂ ਨਾ ਜਿਹੜਾ 300 ਕਰੋੜ ਦਾ ਮਾਲਕ ਹੈ ਇੱਕ ਸਾਧ, ਜਦੋਂ ਆਪਾਂ ਚੰਡੀਗੜ੍ਹ ਨੂੰ ਜਾਂਦੇ ਆਂ ਤੇ ਰਾਹ 'ਚ ਉਹਦਾ ਟਿਕਾਣਾ ਆਉਂਦਾ ਹੈ ਪਟਿਆਲੇ ਕੋਲੇ। ਉਹਨੇ ਗੁਰੂ ਗੋਬਿੰਦ ਸਿੰਘ ਜੀਆਂ ਦੇ ਬਰਾਬਰ ਆਪਦੀ ਤਸਵੀਰ ਲਾ ਕੇ, 2 ਕੁ ਸਾਲ ਪਹਿਲਾਂ ਇਹ ਬੰਦਾ ਕਹਿੰਦਾ ਸੀ ਇਹ ਕਾਲਪਨਿਕ ਤਸਵੀਰਾਂ ਐ, ਐਵੇਂ ਲੋਕ ਪੂਜੀ ਜਾਂਦੇ ਐ, ਪੁਜਾਰੀ ਐ, ਫਲਾਨਾ ਐ, ਢਮਾਕਾ ਐ। ਉਹੀ ਦੁਕਾਨਦਾਰ ਬੰਦਾ ਆਪਦੀ ਤਸਵੀਰ ਲਾ ਕੇ ਤੇ ਉੱਤੇ ਉਹਨੇ ਗੁਬਾਰਾ ਜਿਹਾ ਛੱਡ ਰੱਖਿਆ, 100 ਕੁ ਫੁੱਟ ਉੱਚਾ ਉੱਡੀ ਜਾਂਦਾ ਹੈ। ਜਦੋਂ ਤੁਸੀਂ ਚੰਡੀਗੜ੍ਹ ਵਾਲੀ ਸੜਕ ਲੰਘੋਗੇ ਨਾ, ਦੇਖਿਓ ਜ਼ਰੂਰ। ਨਿਰੰਕਾਰੀ ਆਈਂ ਪੈਦਾ ਹੋਇਆ ਸੀ ਮਿੱਤਰੋ। ਤੇ ਅਖੀਰ ਅਗਲਿਆਂ ਨੇ ਅੱਜ ਵਾਲੇ ਦਿਨ, ਵਿਸਾਖੀ ਵਾਲੇ ਦਿਨ 13 ਸਿੰਘਾਂ ਨੂੰ ਸ਼ਹੀਦ ਕਰਤਾ ਸੀ ਬਾਈ ਜੀ। ਤੇ ਦੂਜਾ ਜਿਹੜਾ ਜਥੇਦਾਰ ਬਣਿਆ ਆਪਣਾ ਯਾਰ ਦਮਦਮਾ ਸਾਹਿਬ ਦਾ, ਚਲੋ ਤਖਤ ਅੱਗੇ ਆਪਣਾ ਸਿਰ ਝੁਕਦਾ, ਝੁਕਣਾ ਵੀ ਚਾਹੀਦਾ ਹੈ। ਉਹ ਬੰਦੇ ਤੇ 2011 ਦੇ ਵਿੱਚ ਸੰਤ ਟੇਕ ਸਿੰਘ ਧਨੌਲਾ ਤੇ 420 ਤੇ ਪਤਾ ਨਹੀਂ ਹੋਰ ਕਿੰਨੇ ਕੁ ਪਰਚੇ ਹੋਏ ਐ। ਚਿੱਟਾ ਅਨਪੜ੍ਹ ਹੈ, ਜਪਜੀ ਸਾਹਿਬ ਨਹੀਂ ਆਉਂਦਾ। ਇੱਕ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਜਪਜੀ ਸਾਹਿਬ ਨਹੀਂ ਪੜ੍ਹਨਾ ਆਉਂਦਾ, ਪਰ ਉਹ ਕੀ ਹੈ? ਉਹ ਡੇਰੇਦਾਰ ਹੈ, ਉਹਦੀ ਰੈਪੂਟੇਸ਼ਨ ਹੈ, ਉਹਦੇ ਪਿੱਛੇ ਚਾਰ ਲੋਕ ਹੈ, ਉਹਦੇ ਪਿੱਛੇ ਚਾਰ ਵੋਟਾਂ ਹੈ। ਤਾਂ ਤਾਂ ਕਰਕੇ ਇਹਨਾਂ ਨੇ ਉਹਨੂੰ ਜਥੇਦਾਰ ਬਣਾਤਾ ਵੀ ਯਾਰ ਨਾ ਇਹ ਬੋਲੇ ਨਾ ਚੱਲੇ, ਕਿਉਂਕਿ ਜਿਹੜਾ ਬੰਦਾ ਚਿੱਟਾ ਅਨਪੜ੍ਹ ਆ, ਉਹ ਬੋਲੂਗਾ ਕੀ? ਉਹਨੂੰ ਗੱਲ ਹੀ ਨਹੀਂ ਕਰਨੀ ਆਉਂਦੀ। ਪਰ ਡੇਰੇਦਾਰਾਂ ਦੀ ਮਿੱਤਰੋ ਚਾਂਦੀ ਆ ਚਾਰ ਚੁਫੇਰੇ। ਤੇ ਨਿਰੰਕਾਰੀ ਇਹਨਾਂ ਦਾ ਇਹ ਨਹੀਂ ਪਤਾ ਇਹ ਕਦੋਂ ਬਣ ਜਾਂਦੇ ਆ ਤੇ ਫਿਰ ਵਿਸਾਖੀ ਵਾਲੇ ਦਿਨ ਆ ਕੇ ਕਾਂਡ ਕਰਦੇ ਆ। ਤੇ ਆਪਣੇ ਬੱਚਿਆਂ ਨੂੰ ਪੰਜ ਪਿਆਰਿਆਂ ਦੇ ਨਾਂ ਪਹਿਲਾਂ ਜਦੋਂ ਗੁਰੂ ਸਾਹਿਬ ਜੀਆਂ ਨੇ ਕਿਹਾ ਨਾ ਅੱਜ ਵਿਸਾਖੀ ਵਾਲੇ ਦਿਨ 1699 ਨੂੰ, ਇਹ ਬੱਚਿਆਂ ਨੂੰ ਜ਼ਰੂਰ ਦੱਸਿਓ, ਤਾਂ ਪਹਿਲਾਂ ਸੀਸ ਦੇਣ ਵਾਸਤੇ ਦਇਆ ਰਾਮ ਜੀ ਆਏ ਐ। ਮਤਲਬ ਪਹਿਲੇ ਪਿਆਰੇ ਭਾਈ ਦਇਆ ਸਿੰਘ, ਦੂਜੇ ਭਾਈ ਧਰਮ ਸਿੰਘ, ਤੀਜੇ ਭਾਈ ਹਿੰਮਤ ਸਿੰਘ, ਚੌਥੇ ਭਾਈ ਮੋਹਕਮ ਸਿੰਘ ਤੇ ਪੰਜਵੇਂ ਭਾਈ ਸਾਹਿਬ ਸਿੰਘ। ਇਹ ਜ਼ਰੂਰ ਦੱਸਿਓ ਤੇ ਕੱਲਾ ਵਿਸਾਖੀ ਵਿਸਾਖੀ ਨਾ ਕਰਿਓ। 1919 ਨੂੰ ਜਿਹੜੀ ਘਟਨਾ ਵਾਪਰੀ ਹੈ ਜਲਿਆਂ ਵਾਲੇ ਬਾਗ ਵਾਲੀ, ਉਹ ਵੀ ਯਾਦ ਰੱਖਿਓ। 1978 ਦੇ ਵਿੱਚ ਨਿਰੰਕਾਰੀ ਕਾਂਡ ਹੋਇਆ, 13 ਸਿੰਘ ਸ਼ਹੀਦ ਹੋਏ ਆ, ਉਹ ਵੀ ਯਾਦ ਰੱਖਿਓ। ਤੇ ਗੁਰੂ ਸਾਹਿਬ ਜੀਆਂ ਨੇ ਖਾਲਸਾ ਪੰਥ ਸਾਜਿਆ, ਉਹ ਵੀ ਯਾਦ ਰੱਖਿਓ। ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।